ਜਿਹੜੇ ਜਰ ਗਏ, ਜਿਹੜੇ ਮੰਨ ਗਏ, ਜਿਹੜੇ ਅੱਧੀ ਚੁੱਪ ਰਹਿ ਗਏ, ਜਿਹੜੇ ਜਰ ਗਏ, ਉਹਨਾਂ ਦਾ ਸਵਰਗ ਵਿੱਚ ਧਨ ਜਮ੍ਹਾਂ ਹੋਣਾ। ਬੋਲੋ ਕਿੱਥੇ ਹੋਣਾ ਆ? ਬੋਲੇ ਬੋਲੇ ਕਿੱਥੇ ਹੋਣਾ ਜਮ੍ਹਾਂ? ਕਾਕੇ ਇੱਧਰ ਸੁਣੋ, ਇਹ ਕਿੱਥੇ ਹੋਣਾ ਧਨ? ਸਵਰਗ ਦੇ ਵਿੱਚ। ਜਿਹੜੇ ਜਰ ਜਾਂਦੇ ਆ, ਜਿਹੜੇ ਜਰ ਜਾਂਦੇ ਆ, ਉਹਨਾਂ ਦਾ ਧਨ ਸਵਰਗ ਵਿੱਚ ਜਮ੍ਹਾਂ ਹੋਣਾ ਆ। ਉਹਨਾਂ ਦਾ ਧਨ ਦੌਲਤ ਪ੍ਰਭੂ ਦੇ ਘਰ ਵਿੱਚ ਜਮ੍ਹਾਂ ਹੋਣਾ ਆ। ਪਰ ਕਿਹਦੇ ਕੋਲੋਂ ਝੱਲਿਆ ਹੀ ਨਾ ਗਈ ਭੁੱਖ? ਮੋਹਿਤ, ਕਿਹਦੇ ਕੋਲੋਂ ਨਾ ਝੱਲੀ ਗਈ? ਕਿਹਦੇ ਕੋਲੋਂ? ਹਾਂ ਵੀ ਤੂੰ ਕਾਕਾ ਦੱਸ ਵੀ, ਕਿਹਦੇ ਕੋਲੋਂ ਝੱਲੀ ਗਈ? ਹੈਂ? ਇਹ 100 ਕੋਲੋਂ ਭੁੱਖ ਝੱਲੀ ਨਹੀਂ ਗਈ। ਕਹਿੰਦਾ ਮੈਨੂੰ ਛੇਤੀ ਕਰ ਦੇ, ਦੇ ਦੇ ਆਪਣੀ ਦਾਲ। ਕਹਿੰਦਾ ਵੱਡੇ ਹੋਣ ਦਾ ਹੱਕ ਦੇ ਦੇ, ਹੱਕ ਦੇ ਦਿੱਤਾ। ਅੱਜ ਕਈ ਲੋਕ ਭੈਣ ਭਰਾ ਝੱਲਦੇ ਨਹੀਂ, ਝੱਲ ਲੋਗੇ ਲੱਖਾਂ ਕਰੋੜਾਂ ਦਾ ਤੁਹਾਡਾ ਜਿਸਮ ਜਾਨ ਆ ਜਿਹੜੀ ਤੁਹਾਨੂੰ ਸਵਰਗ ਵਿੱਚ ਜਿਹਨੇ ਲੈ ਕੇ ਜਾਣਾ। ਇਹ ਸਰੀਰ ਰੱਬ ਦੀ ਬੰਦਗੀ ਕਰਨ ਵਾਸਤੇ ਆ। ਤੇ ਇਸੇ ਕਰਕੇ ਪਰਮੇਸ਼ਵਰ ਦਾ ਦਾਸ ਕਹਿੰਦਾ ਆ, ਹੇ ਬੰਦਿਆ ਨਰੋਇਆ ਹੋ ਜਾ। ਕੀ ਹੋ ਜਾ? ਨਰੋਇਆ ਹੋ ਜਾ। ਬੋਲੇ ਹਾਲੇਲੂਇਆ। ਯਹੂਨਾ ਦੀ ਤੀਸਰੀ ਪੱਤਰੀ ਔਰ ਉਹਦਾ ਤੁਸੀਂ 2 ਵਚਨ ਪੜ੍ਹੀਏ ਤੇ ਪ੍ਰਭੂ ਦਾ ਦਾਸ ਇੱਥੇ ਕੀ ਕਹਿ ਰਿਹਾ ਹੈ? ਯਹੂਨਾ ਦੀ ਤੀਸਰੀ ਪੱਤਰੀ।
ਪਿਆਰਿਆ, ਮੈਂ ਇਹ ਪ੍ਰਾਰਥਨਾ ਕਰਦਾ ਹਾਂ।
ਹੇ ਪਿਆਰਿਆ, ਮੈਂ ਤੇਰੇ ਵਾਸਤੇ ਪ੍ਰਾਰਥਨਾ ਕਰਦਾ ਆ
ਭਈ ਜਿਵੇਂ ਤੇਰੀ ਜਾਨ ਸੁੱਖ ਸਾਂਦ ਨਾਲ ਹੈ,
ਜਿਵੇਂ ਤੇਰੀ ਜਾਨ ਸੁੱਖ ਸਾਂਦ ਵਿੱਚ ਹੈ,
ਤਿਵੇਂ ਤੂੰ ਸਭਨੀ ਗੱਲੀਂ ਸੁੱਖ ਸਾਂਦ ਨਾਲ।
ਤੂੰ ਹੇ ਪਿਆਰਿਆ, ਤਿਵੇਂ ਤੂੰ ਸਾਰੀਆਂ ਗੱਲਾਂ ਵਿੱਚ ਸੁੱਖ ਸਾਂਦ
ਅਤੇ ਨਰੋਇਆ ਰਹੇ।
ਕੀ ਹੋ ਜਾਏ? ਜਾਨ ਵਿੱਚ ਨਰੋਇਆ ਰਹੇ। ਕੀ ਰਹੇ? ਨਰੋਇਆ ਰਹੇ। ਸਭਨੀ ਗੱਲਾਂ ਦੇ ਵਿੱਚ ਤੂੰ ਕੀ ਰਹਿ ਜੇ? ਸਰੀਰ ਵਿੱਚ ਵੀ, ਆਤਮਾ ਵਿੱਚ ਵੀ, ਰੂਹ ਦੇ ਵਿੱਚ ਵੀ ਕੀ ਰਵੇਂ? ਨਰੋਇਆ। ਬੋਲੇ ਹਾਲੇਲੂਇਆ। ਕੀ ਰਹਿ ਜੇ ਤੂੰ? ਨਰੋਇਆ ਰਹੇ। ਤੇਰਾ ਸਰੀਰ ਨਰੋਇਆ ਰਵੇ, ਤੂੰ ਬਹੁਤ ਬੰਦਗੀ ਕਰਨ ਵਾਲਾ ਹੋਵੇਂ, ਬੰਦਗੀ ਬੜੀ ਕਰਨ ਵਾਲਾ ਹੋਵੇਂ, ਤੇਰੀ ਲੰਬੀ ਉਮਰ ਹੋਵੇ ਤੇ ਲੰਬੀ ਉਮਰ ਦੇ ਵਿੱਚ ਬਹੁਤ ਜ਼ਿਆਦਾ ਤੂੰ ਸਵਰਗ ਵਿੱਚ ਇਕੱਠਾ ਕਰ ਲਵੇਂ। ਬੋਲੇ ਹਾਲੇਲੂਇਆ। ਇਸੇ ਕਰਕੇ ਦਾਊਦ ਨੇ ਕਿਹਾ, ਹੇ ਪ੍ਰਭੂ, ਜਦੋਂ ਮੈਂ ਗਹੋਂ ਦੇ ਵਿੱਚ ਉਤਰ ਗਿਆ, ਜਦੋਂ ਮੈਂ ਕਬਰ ਦੇ ਵਿੱਚ ਉਤਰ ਗਿਆ, ਕਿੱਦਾਂ ਮੈਂ ਤੇਰਾ ਧੰਨਵਾਦ ਕਰਾਂਗਾ? ਬਿਮਾਰ ਬੰਦਾ ਬੋਲੋ ਧੰਨਵਾਦ ਕਿੱਦਾਂ ਕਰੇਗਾ? ਦੁਖੀ ਬੰਦਾ ਜਦੋਂ ਬਿਮਾਰ ਹੋ ਜਾਂਦਾ ਹੈ, ਉਹਦੇ ਕਿੰਨੀ ਪਰੇਸ਼ਾਨੀ ਹੁੰਦੀ ਹੈ। ਇਸੇ ਕਰਕੇ ਖੁਦਾ ਦੇ ਵਚਨ ਨੇ ਕਿਹਾ, ਹੇ ਪਿਆਰਿਆ, ਤੂੰ ਆਪਣੀ ਜਾਨ ਵਿੱਚ, ਰੂਹ ਦੇ ਵਿੱਚ ਕਿੱਦਾਂ ਦਾ ਰਹੇ?
ਭੈਣੋ ਬੋਲੋ, ਕਿੱਦਾਂ ਦੇ ਰਹੀਏ? ਨਰੋਏ। ਭਾਈਓ, ਕਿੱਦਾਂ ਦੇ ਰਹੀਏ ਆਪਾਂ? ਨਰੋਏ ਰਹੀਏ, ਤੰਦਰੁਸਤ ਰਹੀਏ। ਸਾਨੂੰ ਕਿੰਨਾ ਧਿਆਨ ਦੇਣਾ ਚਾਹੀਦਾ ਵੀ ਅਸੀਂ ਕਿਸੇ ਚੀਜ਼ ਦੇ ਅਧੀਨ ਨਹੀਂ ਰਹਿਣਾ। ਸਾਰੀਆਂ ਚੀਜ਼ਾਂ ਸਾਡੇ, ਬੋਲੋ ਕੀ ਹੈ, ਅਧੀਨ ਆ, ਪੈਰਾਂ ਥੱਲੇ ਆ। ਧਨ ਦੌਲਤ ਕਿੱਥੇ ਆ? ਸਾਡੇ ਪੈਰਾਂ ਥੱਲੇ ਆ। ਬੋਲੇ ਹਾਲੇਲੂਇਆ। ਇਹ ਸਾਰੀਆਂ ਚੰਗੀਆਂ ਚੀਜ਼ਾਂ ਪ੍ਰਭੂ ਨੇ ਤੁਹਾਡੇ ਅਧੀਨ ਕੀਤੀਆਂ ਆ, ਪਰ ਤੁਸੀਂ ਸੋਚਦੇ ਸਾਡੇ ਕਰਮਾਂ 'ਚ ਕਿੱਥੋਂ। ਬੰਦਾ ਸੋਚਦਾ ਸਾਡੇ ਕਰਮਾਂ 'ਚ, ਇਹ ਕਿਹਦੇ ਲਈ ਹੈ? ਇਹ ਤੁਹਾਡੇ ਵਾਸਤੇ ਹੈ। ਖੁਦਾ ਨੇ ਸਭ ਕੁਝ ਬਣਾਇਆ, ਪਰ ਕਿਸੇ ਚੀਜ਼ ਦੇ ਅਧੀਨ ਆਪਾਂ ਨਾ ਰਹੀਏ। ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਅੱਜ ਬੰਦਾ ਗਰੀਬ ਤੋਂ ਗਰੀਬ ਹੁੰਦਾ ਜਾਂਦਾ। ਕਈਆਂ ਨੂੰ ਨੀਂਦ ਨੇ ਬੜਾ ਜ਼ੋਰ ਪਾਇਆ ਹੁੰਦਾ, ਇਹ ਵੀ ਨੀਂਦ ਵੀ ਕਈਆਂ ਦੇ ਵੱਸ ਵਿੱਚ ਨੇ। ਕਹਿੰਦੇ ਨੀਂਦ ਸਾਡੇ ਤੇ ਵੱਸ ਕਰੀ ਜਾਂਦੀ ਹੈ। ਬੋਲੋ, ਨੀਂਦ ਸਾਡੇ ਤੇ ਵੱਸ ਕਰਦੀ ਹੈ। ਸੌਂਦੇ ਆ, ਹੱਦੋਂ ਵੱਧ ਕੇ ਸੌਂਦੇ ਆ, ਹੱਦੋਂ ਵੱਧ, ਬੋਲੋ ਹੱਦ ਤੋਂ ਵੱਧ ਸੌਂਦੇ ਆ। ਇਹ ਵੀ ਵੱਡਾ ਬਿਮਾਰੀ ਦਾ ਕਾਰਨ ਆ। ਇੱਕ ਗੌਰ ਕਰੋ, ਕੰਟਰੋਲੋਂ ਵੱਧ ਸੌਣਾ ਬਿਮਾਰੀ ਪੈਦਾ ਕਰਦਾ ਹੈ। ਕੰਟਰੋਲ ਤੋਂ ਵੱਧ ਖਾਣਾ, ਕੀ ਕਿਹਾ? ਕੰਟਰੋਲ ਤੋਂ ਵੱਧ ਖਾਣਾ ਤੇ ਹੱਦ ਤੋਂ ਵੱਧ ਕੇ ਸੌਣਾ। ਹੱਦੋਂ ਵੱਧ ਖਾਣਾ ਤੇ ਹੱਦੋਂ ਵੱਧ, ਧਿਆਨ ਕਰੋ ਦੋ ਗੱਲਾਂ ਵੱਲ। ਬੋਲੇ ਹਾਲੇਲੂਇਆ, ਹੱਥ ਉਠਾ ਕੇ ਹਾਲੇਲੂਇਆ। ਇਹ ਦੋਵੇਂ ਗੱਲਾਂ ਬਾਈਬਲ ਕਹਿੰਦੀ ਆ, ਅਸੀਂ ਨਹੀਂ ਕਹਿੰਦੇ। ਇਹ ਬਾਈਬਲ ਕਹਿੰਦੀ ਆ ਵੀ ਇਹ ਦੋਵੇਂ ਗੱਲਾਂ, ਹੱਦ ਤੋਂ ਵੱਧ ਖਾਣਾ ਤੇ ਹੱਦ ਤੋਂ ਵੱਧ ਕੇ ਸੌਣਾ। ਬੋਲੋ, ਹੱਦ ਤੋਂ ਵੱਧ ਕੇ ਖਾਣਾ, ਹੱਦ ਤੋਂ ਵੱਧ ਕੇ, ਸਾਰੇ ਬੋਲੋ, ਹੱਦ ਤੇ ਵੱਧ ਕੇ ਖਾਣਾ। ਪਹਿਲੇ ਹੱਦ ਤੋਂ ਵੱਧ ਕੇ, ਜਿੰਨੀ ਹੱਦ ਹੈਗੀ ਆ ਨਾ, ਕੰਪੈਸਿਟੀ ਜਿੰਨੀ ਵੀ ਹੈਗੀ ਆ, ਉਹਦੇ ਤੋਂ ਵੱਧ ਨਹੀਂ। ਉਹਦੇ ਤੋਂ ਵੱਧ ਖਾਓਗੇ ਬੰਦਗੀ ਨਹੀਂ ਕਰੋਗੇ, ਭਾਰਾ ਹੋ ਜਾਏਗਾ ਸਰੀਰ, ਭਾਰਾ ਤੇ ਮੱਤ ਭਾਰੀ, ਦਿਲ ਭਾਰਾ। ਬੋਲੋ, ਦਿਲ ਵੀ ਭਾਰਾ, ਮੱਤ ਵੀ ਭਾਰੀ। ਜਦੋਂ ਦਿਲ ਵੀ ਭਾਰਾ, ਮੱਤ ਵੀ ਭਾਰੀ ਹੋ ਗਈ, ਸਰੀਰ ਵੀ ਭਾਰਾ ਹੋ ਗਿਆ, ਫਿਰ ਕੀ ਬਣੇਗਾ? ਫਿਰ ਬੰਦਗੀ ਕਰੇਗਾ ਬੰਦਾ? ਬੋਲੇ ਹਾਲੇਲੂਇਆ। ਕੱਲ੍ਹ ਇਹਨੇ ਰੋਟੀ ਖਾਧੀ, ਮੈਂ ਨਾ ਖਾਧੀ ਸਵੇਰੇ, ਤੇ ਕਹਿੰਦਾ ਹੁਣ ਮੈਂ ਰੋਟੀ ਖਾ ਲਈ ਆ, ਦਹੀਂ ਦੀ ਕੌਲੀ ਇੱਕ ਤੇ ਨਾਲ ਰੋਟੀ ਖਾਧੀ, ਅਚਾਰ ਖਾਧਾ, ਤੇ ਮੁੜ ਕੇ ਨਾ ਚੁੱਪ ਕਰਕੇ ਤੇ ਮੰਜੇ ਦੇ ਉੱਤੇ ਠਾਂ ਹੋਈ ਜਾਏ। ਮੈਂ ਇਹਨੂੰ ਹੱਥ ਕੀਤਾ ਵੀ ਬਾਹਰ ਚੱਲ, ਹੁਣ ਜਰਾ ਰੋਟੀ ਖਾਧੀ ਆ, ਤੁਰ।
ਬੰਦੇ ਨੂੰ ਸੁਸਤੀ ਪੈਂਦੀ ਹੈ, ਭਾਰਾ ਹੋ ਜਾਂਦਾ ਦਿਮਾਗ ਬੰਦੇ ਦਾ। ਇੱਕ ਵਚਨ ਪੜ੍ਹੀਏ, ਲੂਕਾ ਦੀ ਅੰਜੀਲ 21 ਅਧਿਆਇ 34 ਵਚਨ।
ਖਬਰਦਾਰ ਰਹੋ,
ਖਬਰਦਾਰ ਹੁਸ਼ਿਆਰ ਹੋਵੋ,
ਭਈ ਹੱਦੋਂ ਬਾਹਰ ਖਾਣ ਪੀਣ ਅਤੇ
ਸੁਣ ਲਓ, ਹੱਦ ਤੋਂ ਵੱਧ ਕੇ ਖਾਣਾ ਤੇ ਨਾਲ ਪੀਣਾ। ਹੱਦ ਤੋਂ ਵੱਧ ਕੇ ਖਾਣਾ। ਕਈ ਬਰਾਤਾਂ ਵਿੱਚ ਚੱਲ ਜਾਂਦੇ, ਉਹ ਇੱਕ ਵਿਚਾਰਾ ਗਿਆ ਬਰਾਤੇ ਤੇ ਮੁੜ ਕੇ ਗਲਾ ਫੜੀ ਫਿਰੇ, ਉਹ ਠੰਡਾ ਬਹੁਤਾ ਹੈ, ਠੰਡਾ ਨਾਲੇ ਜ਼ਿਆਦਾ ਪੀ ਜਾਵੇ, ਪੀ ਜਾਵੇ। ਮੁਫਤ ਦਾ ਹੀ ਬੋਲੋ, ਸਾਰਾ ਕੀ ਮੁਫਤ ਦਾ? ਸਰੀਰ ਮੁਫਤ ਹੈ? ਬੋਲੋ, ਸਰੀਰ ਤੁਹਾਡਾ ਮੁਫਤ ਹੈ? ਮੁੜ ਕੇ ਆ ਕੇ ਦਵਾਈ ਲੈਣੀ, ਪੈਲਸ ਵਿੱਚ ਚਲੇ ਜਾਣਾ, ਮੁੜ ਕੇ ਆ ਕੇ ਦਵਾਈ ਲੈਣੀ, ਨਾਲੇ ਬਿਮਾਰ ਪੈਣਾ, 2 ਦਿਨ ਭਾਵੇਂ ਬਹਿਣਾ ਪਵੇ। ਤੇ ਜੇ ਉਦੋਂ ਹੀ ਹੱਦ 'ਚ ਵਿੱਚ ਰੱਖੋ। ਸਾਡੇ ਬਜ਼ੁਰਗ ਜਾਂਦੇ ਹੁੰਦੇ ਸੀ, ਉਹ ਗੱਲ ਕਰਦੇ ਹੁੰਦੇ ਬਾਬਾ ਜੀ, ਕਹਿੰਦੇ ਵੀ ਕਦੀ ਨਾ, ਕਦੀ ਵੀ ਨਾ, ਇਹ ਸਾਰੀਆਂ ਚੀਜ਼ਾਂ ਇੰਨੇ ਕੈਮੀਕਲ ਦੇ ਨਾਲ ਤੇ ਇੰਨੇ ਮਸਾਲਿਆਂ ਨਾਲ ਬਣਦੀਆਂ, ਤੁਹਾਨੂੰ ਆਣ ਕੇ ਸਤਾਉਣਗੀਆਂ। ਹੱਦ ਤੋਂ ਵੱਧ ਕੇ ਖਾਣਾ ਤੇ ਨਾਲ ਪੀਣਾ। ਅੱਗੇ ਪੜ੍ਹੀਏ।
ਮਤਵਾਲੇ ਹੋਣ ਨਾਲ ਅਤੇ ਸਰੀਰ ਦੀਆਂ ਚਿੰਤਾ ਦੇ ਕਾਰਨ ਤੁਹਾਡੇ ਮਨ ਕਿਤੇ ਭਾਰੀ ਨਾ ਹੋ ਜਾਣ।
ਇਹ ਤਿੰਨ ਚੀਜ਼ਾਂ ਕਹੀਆਂ ਭਾਰਾ ਹੋਣ ਵਾਸਤੇ। ਸੁਣ ਲਓ, ਹੱਦੋਂ ਵੱਧ ਕੇ ਖਾਣਾ ਪੀਣਾ ਤੇ ਮਤ ਵਾਲੇ ਹੋਣ ਨਾਲ ਤੇ ਚਿੰਤਾ ਦੇ ਨਾਲ, ਸੰਸਾਰ ਦੀ ਚਿੰਤਾ, ਖਾਣ ਤੇ ਪੀਣ ਨਾਲ, ਇਹ ਸਾਰਾ ਕਰ ਦਿੰਦੀਆਂ, ਮਨ ਭਾਰਾ ਕਰਦੀਆਂ, ਸਰੀਰ ਵੀ ਭਾਰਾ ਕਰਦੀਆਂ। ਸਰੀਰ ਵੀ ਭਾਰਾ ਖਾਣ ਪੀਣ ਨਾਲ, ਜਿਸਮ ਵੀ ਭਾਰਾ, ਮਨ ਵੀ ਭਾਰਾ। ਬੰਦਾ ਕਹਿੰਦਾ ਵੱਸ ਨਹੀਂ ਚੱਲਦਾ ਹੁਣ, ਮੇਰਾ ਵੱਸ ਕਿੱਦਾਂ ਰਵਾਂ, ਮੇਰਾ ਵੱਸ ਨਹੀਂ ਚੱਲਦਾ ਹੁਣ। ਵੱਸ ਤੇਰਾ ਚੱਲਣਾ ਚਾਹੀਦਾ ਆ। ਬੋਲੇ ਹਾਲੇਲੂਇਆ, ਹਾਲੇਲੂਇਆ। ਬੰਦਗੀ ਕਰਨੀ ਹੈ। ਇੱਕ ਸੱਚ ਦੀ ਗੱਲ ਹੈ, ਇੱਕ ਗੱਲ ਬੰਦਾ ਗਵਾਹੀ ਦੇ ਰਿਹਾ, ਕਹਿੰਦਾ ਵੀ ਪਾਸਟਰ ਨੇ, ਕੋਈ ਪਾਸਟਰ ਹੀ ਕਹਿੰਦਾ ਮੁਰਗਾ ਲੈਣਾ ਪੂਰਾ ਦੇਸੀ, ਤੇ ਕਹਿ ਦੇਣਾ ਅਗਲੇ ਨੂੰ ਪਹਿਲਾਂ ਹੀ। ਹੁਣ ਰੱਜ ਕੇ ਜਦੋਂ ਰੋਟੀ ਖਾਣੀ ਤੇ ਫਿਰ ਦੁਆ ਕਿੱਥੋਂ ਹੋਣੀ, ਫਿਰ ਬੰਦਗੀ ਕਿੱਥੋਂ ਹੋਣੀ, ਫਿਰ ਤੇ ਨੀਂਦ ਹੀ ਆਉਣੀ, ਫਿਰ ਦੁਆ ਵੀ ਜਾਂਦੀ ਰਹਿੰਦੀ ਹੈ।